ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Rk Johal punjabi virsa ਤੇ। ਮੁਆਫੀ ਚਾਹੁੰਦੇ ਹਾਂ ਜੀ ਆਪਣੇ ਦਰਸ਼ਕਾਂ ਤੋਂ, ਕੁਝ ਸਮੇਂ ਲਈ ਅਸੀਂ ਕਹਾਣੀ ਅਪਲੋਡ ਨਹੀਂ ਕਰ ਸਕੇ, ਉਸ ਦੇ ਲਈ ਖਿਮਾ ਦੇ ਜਾਚਕ ਆਏ ਹਾਂ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਜ਼ਰੂਰ ਸੁਣਨਾ ਜੀ। ਇਹ ਕਹਾਣੀ ਹੈ ਜਿਹੜੀ, ਇਹ ਕਹਾਣੀ ਕਲਪਨਾ ਨਹੀਂ, ਇਹ ਕੈਨੇਡਾ ਦੀਆਂ ਬੇਸਮੈਂਟਾਂ ਦੀ ਹਕੀਕਤ ਹੈ। ਜੇ ਵਿਆਹ ਸੁਹਾਗ ਨਹੀਂ ਤੇ ਲਾਲ ਚੂੜਾ ਹੱਥ ਕੜੀ ਬਣ ਜਾਵੇ, ਤਾਂ ਕੀ ਉਸ ਰਿਸ਼ਤੇ ਨੂੰ ਵਿਆਹ ਕਹਿ ਸਕਦੇ ਹਾਂ? ਬਰੈਂਪਟਨ ਦੀ ਇੱਕ ਹਨੇਰੀ ਬੇਸਮੈਂਟ ਵਿੱਚ ਚੌਵੀ ਸਾਲਾ ਨਿਮਰਤ ਆਪਣੀ ਕਿਸਮਤ ਨੂੰ ਚੂੜਿਆਂ ਵਿੱਚ ਵੱਝਾ ਦੇਖ ਰਹੀ ਸੀ। ਉਸਨੇ ਆਪਣੀਆਂ ਬਾਹਾਂ ਵਿੱਚ ਪਾਏ ਲਾਲ ਚੂੜੇ ਵੱਲ ਦੇਖਿਆ। punjabi ਸੱਭਿਆਚਾਰ ਵਿੱਚ ਇਹ ਚੂੜਾ ਸੁਹਾਗ ਦੀ ਨਿਸ਼ਾਨੀ ਹੁੰਦਾ ਹੈ, ਪਰ ਨਿਮਰਤ ਲਈ ਇਹ ਉਸ ਸੌਦੇ ਦੀ ਮੋਹਰ ਸੀ ਜੋ ਉਸ ਨੇ ਚਾਲੀ ਲੱਖ ਰੁਪਏ ਬਦਲੇ ਕੀਤਾ ਸੀ। ਬਾਹਰ ਬਰਫ਼ ਦਾ ਤੂਫਾਨ ਸੀ ਅਤੇ ਅੰਦਰ ਉਸ ਦੇ ਕਮਰੇ ਵਿੱਚ ਓਨੀ ਹੀ ਠੰਡੀ ਖਾਮੋਸ਼ੀ। ਨਿਮਰਤ ਨੂੰ ਪੰਜਾਬ ਦਾ ਉਹ ਦਿਨ ਯਾਦ ਆਇਆ ਜਦੋਂ ਉਸ ਦਾ ਵਿਆਹ ਹੋਇਆ ਸੀ। ਪੂਰੇ ਪਿੰਡ ਨੂੰ ਸੱਦਿਆ ਗਿਆ ਸੀ, ਵੱਡਾ ਪੈਲਸ ਬੁੱਕ ਕੀਤਾ ਸੀ ਅਤੇ ਮਹਿੰਗਾ ਖਾਣਾ। ਪਿੰਡ ਵਾਲੇ ਕਹਿ ਰਹੇ ਸਨ, ਨਿਮਰਤ ਦੀ ਕਿਸਮਤ ਦੇਖੋ, ਕੈਨੇਡਾ ਵਾਲਾ ਮੁੰਡਾ ਮਿਲਿਆ ਹੈ। ਪਰ ਕਿਸੇ ਨੂੰ ਨਹੀਂ ਸੀ ਪਤਾ ਕਿ ਉਹ ਸਾਰਾ ਜਸ਼ਨ ਸਿਰਫ ਇਮੀਗ੍ਰੇਸ਼ਨ ਨੂੰ ਦਿਖਾਉਣ ਲਈ ਇੱਕ ਥੀਏਟਰ ਸੀ। ਉਹ ਮੁੰਡਾ ਅਮਨ ਨਿਮਰਤ ਨੂੰ ਪਿਆਰ ਨਹੀਂ ਸੀ ਕਰਦਾ। ਉਸਨੇ ਤਾਂ ਸਿਰਫ ਨਿਮਰਤ ਦੇ ਆਈਲੈਟਸ ਬੈਂਡ ਅਤੇ ਕੈਨੇਡਾ ਦੇ ਵੀਜ਼ੇ ਦੀ ਕੀਮਤ ਤਾਰੀ ਸੀ। ਕੈਨੇਡਾ ਆ ਕੇ ਅਮਨ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਉਸਨੇ ਪੈਸੇ ਦਿੱਤੇ ਸਨ, ਇਸ ਲਈ ਉਹ ਨਿਮਰਤ ਨੂੰ ਆਪਣੀ ਖਰੀਦੀ ਹੋਈ ਜਾਇਦਾਦ ਸਮਝਦਾ ਸੀ। ਉਹ ਦਿਨ ਭਰ ਟਰੱਕ ਚਲਾਉਂਦਾ ਅਤੇ ਰਾਤ ਨੂੰ ਆ ਕੇ ਨਿਮਰਤ ਨੂੰ ਤਾਅਨੇ ਮਾਰਦਾ, ਜੇ ਮੈਂ ਨਾ ਹੁੰਦਾ ਤਾਂ ਤੇਰੇ ਪਿਓ ਨੇ ਸਾਰੀ ਉਮਰ ਤੇਰੀ ਫੀਸ ਨਹੀਂ ਸੀ ਭਰ ਸਕਣੀ। ਨਿਮਰਤ ਉਸੇ ਘਰ ਵਿੱਚ ਇੱਕ ਕੈਦੀ ਵਾਂਗ ਰਹਿ ਰਹੀ ਸੀ। ਉਸ ਕੋਲ ਕੈਨੇਡਾ ਦਾ ਸਪਾਊਸ ਵੀਜ਼ਾ ਤਾਂ ਸੀ, ਪਰ ਉਸ ਦੀ ਆਪਣੀ ਕੋਈ ਪਛਾਣ ਨਹੀਂ ਸੀ। ਉਸ ਦੇ ਮਾਪੇ ਪੰਜਾਬ ਵਿੱਚ ਮਾਣ ਨਾਲ ਸਭ ਨੂੰ ਵਿਆਹ ਦੀਆਂ ਫੋਟੋਆਂ ਦਿਖਾਉਂਦੇ, ਪਰ ਨਿਮਰਤ ਉਹਨਾਂ ਨੂੰ ਆਪਣੀ ਪਿੱਠ 'ਤੇ ਪਏ ਜ਼ਖਮ ਨਹੀਂ ਸੀ ਦਿਖਾ ਸਕਦੀ।
ਇੱਕ ਰਾਤ ਨਿਮਰਤ ਨੇ ਸ਼ੀਸ਼ੇ ਵਿੱਚ ਦੇਖਦਿਆਂ ਆਪਣਾ ਚੂੜਾ ਉਤਾਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਯਾਦ ਆਇਆ ਕਿ ਕੱਲ੍ਹ ਉਸ ਦੀ ਪੀ ਆਰ ਦੀ ਇੰਟਰਵਿਊ ਹੈ। ਉਸ ਨੂੰ ਇਹ ਚੂੜਾ ਪਹਿਨ ਕੇ ਰੱਖਣਾ ਪਵੇਗਾ ਤਾਂ ਜੋ ਅਫਸਰ ਨੂੰ ਰਿਸ਼ਤਾ ਸੱਚਾ ਲੱਗੇ। ਉਸ ਨੇ ਆਪਣੀ ਡਾਇਰੀ ਵਿੱਚ ਲਿਖਿਆ, ਮੈਂ ਰੰਗੀਨ ਸੁਪਨੇ ਲੈ ਕੇ ਕੈਨੇਡਾ ਆਈ ਸੀ, ਪਰ ਇੱਥੇ ਆ ਕੇ ਪਤਾ ਲੱਗਿਆ ਕਿ ਕਾਗਜ਼ਾਂ ਦੇ ਰਿਸ਼ਤਿਆਂ ਵਿੱਚ ਰੰਗ ਨਹੀਂ ਹੁੰਦੇ। ਇਹ ਲਾਲ ਚੂੜਾ ਮੇਰੇ ਲਈ ਹੱਥਕੜੀਆਂ ਬਣ ਗਿਆ ਹੈ। ਮੈਂ ਇੱਕ ਅਜਿਹੇ ਇਨਸਾਨ ਨਾਲ ਬੱਝੀ ਹੋਈ ਹਾਂ ਜੋ ਮੇਰੇ ਸਰੀਰ ਦੀ ਕੀਮਤ ਤਾਂ ਜਾਣਦਾ ਹੈ, ਪਰ ਮੇਰੇ ਦਿਲ ਦੀ ਭਾਸ਼ਾ ਨਹੀਂ। ਪੀ ਆਰ ਮਿਲਣ ਤੱਕ ਮੈਨੂੰ ਇਹ ਲਾਸ਼ ਆਪਣੇ ਮੋਢਿਆਂ 'ਤੇ ਢੋਣੀ ਪਵੇਗੀ। ਦੋ ਹਜ਼ਾਰ ਛੱਬੀ ਸ਼ੁਰੂ ਹੋ ਚੁੱਕਾ ਹੈ। ਨਿਮਰਤ ਅੱਜ ਵੀ ਉਸੇ ਬੇਸਮੈਂਟ ਵਿੱਚ ਹੈ। ਉਸ ਦੀਆਂ ਬਾਹਾਂ ਵਿੱਚ ਉਹ ਚੂੜਾ ਹਾਲੇ ਵੀ ਹੈ, ਪਰ ਉਸ ਦੇ ਚਿਹਰੇ ਦੀ ਮੁਸਕਰਾਹਟ ਹਮੇਸ਼ਾ ਲਈ ਗੁਆਚ ਚੁੱਕੀ ਹੈ। ਉਹ ਕੈਨੇਡਾ ਵਿੱਚ ਸੈਟਲ ਤਾਂ ਹੋ ਰਹੀ ਹੈ, ਪਰ ਉਸ ਦੀ ਰੂਹ ਹਰ ਰੋਜ਼ ਉਸੇ ਕਾਗਜ਼ੀ ਰਿਸ਼ਤੇ ਦੇ ਬੋਝ ਹੇਠ ਦਮ ਤੋੜ ਰਹੀ ਹੈ। ਇਹ ਕਹਾਣੀ ਉਹਨਾਂ ਹਜ਼ਾਰਾਂ ਕੁੜੀਆਂ ਦੀ ਹੈ ਜੋ contact ਮੈਰਿਜ ਦੇ ਨਾਮ 'ਤੇ ਪਰਦੇਸ ਵਿੱਚ ਆਪਣਾ ਸਵੈਮਾਨ ਅਤੇ ਜਵਾਨੀ ਨਿਲਾਮ ਕਰ ਚੁੱਕੀਆਂ ਹਨ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਵੇਗੀ। ਕੱਲ੍ਹ ਫਿਰਾਂਗੇ, ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।